ਦਿਖਾਈ ਮਾੜਾ ਜਿਹਾ, ਗੁਰੂ ਮਹਾਰਾਜ ਮੱਥੇ ਲੱਗਦਾ, ਇਹਦੀ ਮੈਂ ਸਹੁੰ ਖਾ ਕੇ ਕਹਿੰਦਾ, ਜੇ ਕਦੀ ਵੀ ਕਈ ਇਹਦਾ ਪੱਖ ਲਿਆ ਹੋਏ। ਲੋਕੀ ਸਾਨੂੰ ਕਹਿੰਦੇ ਨਹੀਂ ਕਪੂਰਥਲੇ ਦਾ ਪੱਖ ਲੈਂਦੇ, ਐਤਕੀ ਇਹਨਾਂ ਨੇ ਲੈਣਾ ਕਪੂਰਥਲੇ ਦੁਆਬਾ ਜ਼ਿਆਦਾ ਉਹਦੇ ਵਿੱਚ ਕੀ ਨਾਂ ਦਾ ਆਸਟ੍ਰੇਲੀਆ, ਸਾਡੇ ਵੱਲੋਂ ਭਾਵੇਂ ਆਸਟ੍ਰੇਲੀਆ ਪਹਿਲਾਂ ਹੀ ਮੈਚ ਹਾਰ ਜੇ।
ਹਾਂ, ਆਸਟ੍ਰੇਲੀਆ। ਹਾਂ
ਦੇਖੋ ਵੀਰ ਮੇਰਾ ਨਾ, ਆਪਾਂ ਵੀ ਚਲੋ ਕਬੱਡੀ ਖੇਡੀ, ਆਪਣੇ ਇਸ ਚੀਜ਼ ਦਾ ਪਤਾ ਹੈ, ਸ਼ੀਲੂ ਦੇ ਸੱਟ ਹੈ, ਇਹ ਸੱਚਾਈ ਹੈ, ਉਹਦਾ ਮੋਢਾ ਹਿੱਲ ਗਿਆ।
ਹਾਂ ਹਾਂ, ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 11 ਫਰਵਰੀ ਪਹੁੰਚ ਗਏ Bagrian ਤੇ ਗਰਾਊਂਡ ਤਿਆਰ ਹੋ ਰਹੀ ਆ। ਹੋਰ 2-3 ਘੰਟਿਆਂ ਤੱਕ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਚੱਲ ਚੱਲ ਚੱਲ। ਹੋਰ ਭਾਜੀ, ਪਹਿਲਾਂ ਤਾਂ ਕਾਲੇ ਭਾਈ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ?
ਤੇ ਹੋਰ ਭਾਈ ਕਿੱਦਾਂ ਚੱਲਦੀਆਂ ਪਈਆਂ ਤਿਆਰੀਆਂ?
ਬਸ ਬਾਬਾ ਸੁੱਖ ਰੱਖੇ ਤੇ ਕਿੱਦਾਂ ਸਾਰਾ ਕੁਝ ਚੱਲੀ ਜਾਂਦਾ। ਤਿਆਰੀ ਤੁਰੀ ਸਾਡੇ ਆ ਦਿਖਾ ਮੜੇ, ਇਹਨਾਂ ਸਿਰ ਤੇ ਆਪਾਂ ਬਾਜੀ ਖੇਡਣੀ ਆਪਣੇ ਡਾਇਮੰਡ ਤੇ ਗੋਲਡਨ ਸਪਾਂਸਰ ਆਏ।
ਨਹੀਂ ਵਧੀਆ ਭਾਜੀ।
ਕੁਛ ਉਧਰ ਲੱਗੇ ਆਪਣੇ ਗੋਲਡਨ ਸਪਾਂਸਰ ਕੋ ਡਾਇਮੰਡ।
ਹਾਂ
ਆਪਾਂ ਜ਼ਿਆਦਾ ਕੋਈ ਨਾ ਵਿਖਾਵਾ ਨਹੀਂ ਕਰਦੇ ਆਪਾਂ, ਬੰਦੇ ਸਾਡੇ ਬਾਹਲੇ ਘੈਂਟ ਆ ਯਾਰ, ਬਾਹਲੇ ਬੰਬ ਬੰਦੇ ਨੇ, ਇਦਾਂ ਦੇ ਕਿਸੇ ਦੇ ਸਪਾਂਸਰ ਹੈ ਨਹੀਂ ਗਾ, ਸਭ ਐ ਕੜਾਮ ਚੌਧਰੀ ਹੁੰਦੇ ਨੇ, ਇੱਕ ਵੀ ਵਿਗਾੜ ਨਹੀਂ ਪਾਉਂਦੇ ਬੰਦੇ ਯਾਰ ਭਰਾ ਆਪਾਂ।
ਹੂੰ ਹੂੰ ਹਾਂ ਹਾਂ, ਸਹੀ ਗੱਲ ਆ।
ਆਹ ਜਿੱਦਾਂ ਵੀਰ ਮੇਰਾ ਟਰੱਕ ਲੱਗ ਗਏ ਨੇ ਨਾ, ਤੇ ਆ ਪਿੱਛੇ ਪਿੱਛੇ ਨੂੰ ਇੱਧਰ ਦਿਖਾਈ ਮਾੜੇ ਜਿਹੇ, ਆ ਮੇਰਾ ਭਰਾ, ਆਹ ਜਿਹੜੇ ਟਰੱਕ ਲੱਗੇ ਪਏ ਸਟੇਡੀਅਮ ਦੇ ਪਿੱਛੇ ਹਨਾ, ਇਹਨਾਂ ਦੇ ਪਿੱਛੇ ਇੱਕ ਟਰਾਲੇ ਵੱਡੇ ਇਦਾਂ ਦੇ ਹੋਰ ਲੱਗਣੇ ਨੇ ਜੀ।
ਹੂੰ ਹੂੰ ਹਾਂਜੀ, ਹਾਂ ਹਾਂ, ਅੱਛਾ,
ਹਾਂਜੀ, ਤੇ ਇੱਧਰ ਜਿਹੜੇ ਆਪਣੇ ਟਰੱਕ ਲੱਗ ਗਏ ਨੇ, ਆਓ ਜਿੱਦਾਂ ਮੰਨ ਲਾ ਇਹਨਾਂ ਦੇ ਪਿੱਛੇ ਟਰਾਲੇ ਲੱਗਣੇ ਆ ਜੀ ਸੜਕ ਤੇ ਜੀ, ਉਹਨਾਂ ਦੇ ਮਗਰ ਵੀ ਟਰਾਲੇ ਲੱਗਣੇ।
ਹਾਂ ਹਾਂ, ਹੂੰ ਹੂੰ ਹੂੰ।
ਬਾਬੇ ਦੀ ਸੁੱਖ ਰੱਖੇ ਬਾਬਾ, ਬਹੁਤ ਵਧੀਆ ਪ੍ਰਬੰਧ ਆ, ਉੱਪਰ ਵੀ ਸਟੇਜਾਂ ਲਾਤੀਆਂ ਨੇ ਵੀ ਕਿਸੇ ਨੂੰ ਦਿੱਕਤ ਨਾ ਆਏ ਵੀਰ ਮੇਰਾ ਦੇਖਣ ਨੂੰ, ਕਿਸੇ ਦਰਸ਼ਕ ਨੂੰ ਨਾ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਦਿਖੇਗੀ, ਰੱਬ ਸੁੱਖ ਰੱਖੇ ਬਸ ਬਾਬਾ।
ਅੱਛਾ, ਇੱਕ ਭਾਜੀ ਸ਼ੀਲੂ ਬਾਰੇ ਕੱਲ ਕਈ ਪੇਜ ਵਾਲਿਆਂ ਨੇ ਕਾਫੀ ਅਪਡੇਟ ਪਾਈ ਆ, ਤੇ ਉਹ ਤੁਸੀਂ ਮਾੜਾ ਜਿਹਾ ਦੱਸੋ ਵੀ ਸ਼ੀਲੂ ਅੱਜ ਖੇਡੂਗਾ?
ਦੇਖੋ ਵੀਰ ਮੇਰਾ ਨਾ, ਆਪਾਂ ਵੀ ਚਲੋ ਕਬੱਡੀ ਖੇਡੀ, ਆਪਣੇ ਇਸ ਚੀਜ਼ ਦਾ ਪਤਾ ਹੈ, ਸ਼ੀਲੂ ਦੇ ਸੱਟ ਹੈ, ਇਹ ਸੱਚਾਈ ਹੈ, ਉਹਦਾ ਮੋਢਾ ਹਿੱਲ ਗਿਆ, ਪਰ ਨਾ ਉਹ ਕਹਿੰਦਾ ਮੈਂ ਖੇਡਾਂਗਾ ਜ਼ਰੂਰ।
ਹਾਂ ਹਾਂ, ਅੱਛਾ,
ਉਹਨੂੰ ਆਪਰੇਟ ਦੱਸਤਾ ਸ਼ਾਇਦ ਡਾਕਟਰ ਨੇ, ਪਰ ਕਹਿੰਦਾ ਜੋ ਹੋਣਾ ਹੁਣ ਇੱਕ ਵਾਰੀ ਹੋ ਤੇ ਗਿਆ, ਕਹਿੰਦਾ ਮੈਂ ਖੇਡਾਂਗਾ ਜ਼ਰੂਰ, ਪਰ ਮੇਰਾ ਦਿਲ ਨਹੀਂ ਕਰਦਾ, ਮੈਂ ਕਹਿੰਦਾ ਭਾਵੇਂ ਇੱਦਾਂ ਮੁੜ ਜਾਵੇ, ਕਿਉਂਕਿ ਉਹ ਪਲੇਅਰ ਦੀ ਸੱਟ ਲੱਗ ਗਈ ਹੈ ਤੇ ਪ੍ਰਮਾਤਮਾ ਨਾ ਕਰੇ ਉਹਦੇ ਜ਼ਿਆਦਾ ਲੱਗੇ ਹੋਏ, ਅਸੀਂ ਦੇਣਦਾਰ ਹੋ ਜਾਣਾ ਸਾਰਿਆਂ ਦੇ।
ਹਾਂ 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 ਹਾਂ
ਅਸੀਂ ਉੱਤੇ ਕੋਈ ਪ੍ਰੈਸ਼ਰ ਨਹੀਂ ਪਾਇਆ, ਪਰ ਪਤਾ ਨਹੀਂ ਕੀ ਉਹਦੇ ਦਿਲ 'ਚ ਆਇਆ। ਪਹਿਲਾਂ ਤਾਂ ਉਹ ਕਹਿੰਦਾ ਸੀ ਮੈਂ ਭਾਈ ਉੱਦਾਂ ਆਉਣਾ ਤੇ ਆਉਣਾ ਵੀ ਨਹੀਂ, ਕਹਿੰਦਾ ਸੀ ਮੈਂ ਸ਼ਾਇਦ ਨਾ ਆਵਾਂ।
ਹੂੰ
ਕਹਿੰਦਾ ਭਾਈ ਤੂੰ ਆਪ ਦੱਸ ਦੇ ਮੈਂ ਖੇਡਾਂ ਜਾਂ ਨਾ ਖੇਡਾਂ। ਮੈਂ ਕਿਹਾ ਨਾ ਖੇਡੀ, ਮੈਂ ਆਪ ਖੁਦ ਗਿਆ ਉਹਨੂੰ, ਮੈਂ ਕਿਹਾ ਨਾ ਖੇਡ, ਉੱਦਾਂ ਘੁੰਮ ਕੇ ਚੱਲ ਜੀ।
ਹਾਂ।
ਪਤਾ ਨਹੀਂ ਉਹਦੇ ਕੀ ਮਨ 'ਚ ਆਇਆ, ਕਹਿੰਦਾ ਨਹੀਂ ਮੈਂ ਖੇਡਣਾ ਯਾਰ।
ਵੈਸੇ ਭਾਈ ਤੁਹਾਡੀ ਗੱਲ ਸੱਚੀ ਹੋ ਗਈ ਜਿਹੜੀ ਤੁਸੀਂ ਸ਼ੀਲੂ ਦੀ ਦਲੇਰੀ ਦੀ ਗੱਲ ਕੀਤੀ ਸੀ।
ਮੈਂ ਕਿਹਾ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ, ਆਪਾਂ ਨੂੰ ਕਹਿੰਦੇ ਨਹੀਂ ਖੇਡ ਖੇਡਣ ਨਹੀਂ, ਪਤਾ ਕਿਉਂ ਯਾਰ, ਉਹਦੇ ਸੱਟ ਲੱਗ ਗਈ ਹੈ, ਰੱਬ ਨਾ ਕਰੇ ਉਹਦੇ ਜ਼ਿਆਦਾ ਇੰਜਰੀ ਹੋ ਜਾਏਗੀ ਨਾ, ਉਹ ਸਾਰੀ ਉਮਰ ਦਾ ਮੈਂ ਦੇਣਦਾਰ ਮੰਨ ਲੈਣਾ ਉਹਦਾ ਬੰਦੇ ਦਾ।
ਹੂੰ ਹੂੰ ਹਾਂ
ਤੇ ਪਤਾ ਨਹੀਂ ਪਹਿਲਾਂ ਕਹਿੰਦਾ ਮੈਂ ਚੱਲ ਭਾਜੀ ਉੱਦਾਂ ਆਵਾਂਗਾ, ਘੁੰਮ ਫਿਰ ਕੇ ਜਾਵਾਂਗਾ। ਮੈਂ ਕਿਹਾ ਚੱਲ ਠੀਕ ਹੈ ਇੱਦਾਂ ਆ ਜੀ ਤੂੰ।
ਹੂੰ ਹੂੰ
ਪਤਾ ਨਹੀਂ ਉਹਦੇ ਆਪਣੇ ਮਨ 'ਚ ਕੀ ਉਹਦੇ ਬਲਬਲਾ ਉੱਠਿਆ, ਕੀ ਉਹਨੇ ਸੋਚਿਆ, ਕਹਿੰਦਾ ਨਹੀਂ ਮੈਂ ਖੇਡਣਾ।
ਹੂੰ।
ਮੈਂ ਕਿਹਾ ਤੇਰੀ ਮਰਜ਼ੀ।
ਵੈਸੇ ਭਾਈ ਲਾਸਟ ਵਿੱਚ ਸਾਹਮਣੇ ਟਰੈਕਟਰ ਖੜੇ ਆ, ਤੁਹਾਨੂੰ ਕੀ ਲੱਗਦਾ ਵਾ ਵੀ ਅੱਜ ਟਰੈਕਟਰ ਕੌਣ ਜਿੱਤ ਕੇ ਲੈ ਕੇ ਜਾਊ?
ਇਹ ਆਪਾਂ ਕੁਛ ਨਹੀਂ ਕਹਿ ਸਕਦੇ, ਸਾਡੇ ਵੱਲੋਂ ਆਸਟ੍ਰੇਲੀਆ ਜੇ ਆ, ਆਸਟ੍ਰੇਲੀਆ ਹਾਰ ਜੇ, ਅਮਰੀਕਾ ਜੇ ਅਮਰੀਕਾ ਹਾਰ ਜੇ, ਜੇ ਸੁਲਤਾਨ ਲੈ ਜੇ, ਸ਼ੀਲੂ ਲੈ ਜੇ, ਸਾਨੂੰ ਸਾਰੇ ਪਲੇਅਰ ਇੱਕੋ ਜਿਹੇ ਨੇ ਸਾਨੂੰ।
ਹਾਂ
ਕੋਈ ਵੀ ਲੈ ਜੇ, ਪੰਜਾਬ ਦਾ ਹੋਏ, ਹਰਿਆਣੇ ਦਾ ਹੋਏ, ਸਾਡੀ ਕੋਈ ਪਾਰਸ਼ਿਟੀ ਨਹੀਂ।
ਹੂੰ
ਕਈ ਬੰਦੇ ਅਜੇ ਵੀ ਕਹਿੰਦੇ ਨੇ ਪਾਰਸ਼ਿਟੀ ਕਰਦੇ, ਉਧਰ ਦਿਖਾਈ ਮਾੜਾ ਜਿਹਾ, ਗੁਰੂ ਮਹਾਰਾਜ ਮੱਥੇ ਲੱਗਦਾ, ਇਹਦੀ ਮੈਂ ਸਹੁੰ ਖਾ ਕੇ ਕਹਿੰਦਾ, ਜੇ ਕਦੀ ਵੀ ਕਈ ਇਹਦਾ ਪੱਖ ਲਿਆ ਹੋਏ। ਲੋਕੀ ਸਾਨੂੰ ਕਹਿੰਦੇ ਨਹੀਂ ਕਪੂਰਥਲੇ ਦਾ ਪੱਖ ਲੈਂਦੇ, ਐਤਕੀ ਇਹਨਾਂ ਨੇ ਲੈਣਾ ਕਪੂਰਥਲੇ ਦੁਆਬਾ ਜ਼ਿਆਦਾ ਉਹਦੇ ਵਿੱਚ ਕੀ ਨਾਂ ਉਹਦਾ, ਆਸਟ੍ਰੇਲੀਆ।
ਹਾਂ ਆਸਟ੍ਰੇਲੀਆ। ਹਾਂ
ਸਾਡੇ ਵੱਲੋਂ ਭਾਵੇਂ ਆਸਟ੍ਰੇਲੀਆ ਪਹਿਲਾਂ ਹੀ ਮੈਚ ਹਾਰ ਜੇ, ਗੁਰੂ ਮਹਾਰਾਜ ਦੀ ਕਸਮ ਲੱਗੇ ਹੱਥ ਕਰਕੇ ਕਹਿੰਦੇ ਉਧਰ ਨੂੰ, ਅਸੀਂ ਕਦੀ ਕਿਸੇ ਮਤ ਨਹੀਂ ਕਰਦੇ, ਸਾਫ ਸੁਥਰਾ ਟੂਰਨਾਮੈਂਟ ਕਰਾਉਣ ਦੀ ਕੋਸ਼ਿਸ਼ ਕਰਦੇ।
ਹਾਂ। ਤੇ ਭਾਜੀ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਦੂਰੋਂ ਦੂਰੋਂ ਆ ਰਹੇ ਆ, ਉਹਨਾਂ ਦੇ ਕਿੰਨਾ ਕੁ ਮਾਣ ਆ ਤੁਹਾਨੂੰ?
ਮੈਂ ਕਿਹਾ ਵੇਖੋ, ਉਹਨਾਂ ਦਾ ਅਸੀਂ ਧੰਨਵਾਦ ਕਰ ਹੀ ਨਹੀਂ ਸਕਦੇ ਯਾਰ, ਜਿੰਨਾ ਆਪ ਮਾਰੇ ਆਣ ਕੇ ਬਹਿ ਜਾਣਾ।
ਹੂੰ ਹੂੰ ਹੂੰ
ਆਮ ਲੋਕੀ ਕਹਿੰਦੇ ਜੰਗਲਾ ਟੁੱਟ ਗਿਆ, ਐਂ ਟੁੱਟ ਗਿਆ, ਬਾਬਾ ਸੁੱਖ ਰੱਖੇ, ਪ੍ਰਮਾਤਮਾ ਇੰਨੀ ਮਿਹਰ ਕੀਤੀ ਸਾਡੇ ਪਿੰਡ ਤੇ ਨਾ, ਦਰਸ਼ਕ ਪਿਆਰ ਹੀ ਇੰਨਾ ਜ਼ਿਆਦਾ ਦਿੰਦੇ ਨੇ, ਆਰਾਮ ਨਾਲ ਬੈਠੇ ਰਹਿੰਦੇ ਨੇ।
ਹੂੰ ਹਾਂਜੀ,
thank you ਭਰਾ, ਹੁਣ ਕੰਮ ਕਰ ਲਈਏ ਮਾੜਾ ਜਿਹਾ ਜੀ।
ਕਰੋ ਕਰੋ ਭਾਜੀ, thank you.
thank you ਮੇਰਾ ਭਰਾ।
ਇੱਧਰ ਮੇਰੋ Kabaddi365 ਵਾਲੇ ਸੇਵਕ ਭਰਾ ਨੂੰ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭਾਜੀ, ਸਾਰੀ ਦੁਨੀਆ ਨੂੰ ਕਬੱਡੀ ਦਿਖਾਉਂਦੇ ਤੁਸੀਂ ਤੇ ਆਪ ਤੁਸੀਂ ਕੈਮਰੇ ਦੇ ਪਿੱਛੇ ਰਹਿੰਦੇ,
ਹਾਂਜੀ, ਕੋਈ ਸ਼ੱਕ ਨਹੀਂ।
ਤੇ ਕਿੰਨਾ ਕੁ ਮਾਣ ਭਾਜੀ ਮਹਿਸੂਸ ਹੁੰਦਾ ਵਾ ਤੁਹਾਨੂੰ?
ਮਾਣ ਤਾਂ ਜਿੰਨਾ ਕਰੀਏ ਭਾਈ ਓਨਾ ਹੀ ਆ, ਜਿੰਨਾ ਵੀ ਕਰੀਏ ਓਨਾ ਹੀ ਥੋੜ੍ਹਾ, ਓਨਾ ਹੀ ਥੋੜ੍ਹਾ।
ਹੂੰ ਅੱਛਾ,
ਕਿਉਂਕਿ ਹਾਂ, ਕਿਉਂਕਿ ਕਬੱਡੀ ਬਈ ਸਾਰੀ ਦੁਨੀਆ ਕਹਿੰਦੇ ਵੀ ਕਬੱਡੀ ਦਾ ਦੇਣ ਕੋਈ ਨਹੀਂ ਦੇ ਸਕਦਾ, ਅਤੇ ਆਪਾਂ ਵੀ ਉਹਨਾਂ 'ਚ ਇੱਕ ਮੈਂ ਨਹੀਂ ਦੇ ਸਕਦਾ।
ਹਾਂ।
ਇਹ 'ਚ
ਵੈਸੇ ਉਹਦਾ ਸੇਵਕ ਵੀਰੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਕਬੱਡੀ ਦੇ ਨਾਲ ਜੁੜਿਆ ਨੂੰ?
ਮੈਂ 2010 'ਚ ਆਇਆ 2010 ਤੋਂ ਲੈ ਕੇ ਅਤੇ ਅੱਜ ਦੇਖ ਲਓ ਕਿੰਨਾ ਮੈਂ 26 ਹੋ ਗਏ, 16 ਸਾਲ ਹੋ ਗਏ।
ਅੱਛਾ। ਹੂੰ
16 ਸਾਲ ਤੋਂ ਬਸ ਇੱਦਾਂ ਹੀ ਚੱਲੀ। ਸਾਰੀ ਦੁਨੀਆ ਦੇ ਵੀ thank you ਆ, ਧੰਨਵਾਦ ਜਿਹੜਾ ਇੰਨਾ ਪਿਆਰ ਦਿੰਦੇ ਆ।
ਹਾਂ ਹਾਂ
ਅਤੇ ਬਸ ਉਹੀ ਆ ਵੀ ਕਬੱਡੀ ਦਾ ਕੋਈ ਦੇਣ ਨਹੀਂ ਦੇ ਸਕਦਾ ਅਤੇ ਮੈਂ ਵੀ ਨਹੀਂ ਦੇ ਸਕਦਾ, ਕੋਈ ਸ਼ੱਕ ਨਹੀਂ।
ਹੂੰ। ਪਹਿਲਾ ਮੈਚ ਕਿੱਥੇ ਕੀਤਾ ਸੀ ਕਵਰ?
ਮੇਰੇ ਨਾਲ ਦੇ ਪਿੰਡ ਜੀ ਮੋਗੇ ਜ਼ਿਲ੍ਹੇ 'ਚ ਪਿੰਡ ਫੂਲੇ ਵਾਲਾ ਜੀ।
ਅੱਛਾ।
ਹਾਂ, ਮੇਰੇ ਤੋਂ ਬਸ ਵੀ 5 ਕਿਲੋਮੀਟਰ ਆ ਮੇਰੇ ਪਿੰਡ ਤੋਂ।
ਹੂੰ ਹੂੰ।
ਪਹਿਲਾ ਮੈਚ ਉੱਥੇ ਕਰਿਆ ਸੀ ਬਸ।
ਵੈਸੇ ਉਹਦਾ ਸੇਵਕ ਤੈਨੂੰ ਨਾ ਸਾਰੇ ਪਲੇਅਰਾਂ ਦਾ ਪਤਾ ਵਾ ਹਨਾ, ਵੀ ਬਹੁਤ ਨੇੜਿਓਂ ਕਬੱਡੀ ਨੂੰ ਵਾਚ ਕਰਦਾ ਤੂੰ,
ਹਾਂਜੀ, ਕੋਈ ਸ਼ੱਕ ਨਹੀਂ।
ਤੇ ਤੈਨੂੰ ਸਭ ਤੋਂ ਵਧੀਆ ਪਲੇਅਰ ਕਿਹੜਾ ਲੱਗਦਾ? ਕਿਹੜੇ ਪਲੇਅਰ ਦੀ ਗੇਮ ਤੈਨੂੰ ਜ਼ਿਆਦਾ ਵਧੀਆ ਲੱਗਦੀ?
ਨਹੀਂ, ਪਲੇਅਰ ਸਾਰੇ ਨਹੀਂ ਨਹੀਂ ਔਖਾ ਨਹੀਂ ਆ ਭਾਈ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਿਹੜੇ ਪਲੇਅਰ ਨੇ ਵਧੀਆ ਪਰਫੋਰਮੈਂਸ ਦੇਣੀ।
ਸਵਾਲ ਤਾਂ ਵੈਸੇ ਔਖਾ ਵਾ। ਹਾਂ ਹਾਂ ਹੂੰ
ਆਪਾਂ ਨਿੱਤ ਦੇਖਦੇ ਹਾਂ ਮੈਚ, ਕਈ ਵਾਰੀ ਜਿਹਦੇ ਤੋਂ ਨਹੀਂ ਆਸ ਹੁੰਦੀ ਵੀ ਇਹ ਹਾਰ ਨਹੀਂ ਸਕਦਾ, ਉਹ ਮੈਚ ਵੀ ਹਾਰ ਜਾਂਦਾ ਪਲੇਅਰ।
ਹਾਂ ਹਾਂ
ਅਤੇ ਕਬੱਡੀ 'ਚ ਕੋਈ ਸ਼ੱਕ ਨਹੀਂ, ਨਹੀਂ ਪਤਾ ਲੱਗਦਾ ਵੀ ਕਿਹੜੇ ਪਲੇਅਰ ਨੇ ਕਿੱਥੇ ਕੀ ਕਰ ਜਾਣਾ।
ਹਾਂ ਹੂੰ
ਤਕੜੇ ਤਕੜੇ ਪਲੇਅਰ ਹਾਰਦੇ ਵੀ ਦੇਖਿਆ ਅਤੇ ਮਾੜੇ ਪਲੇਅਰ ਫਾਈਨਲ ਵੀ ਖੇਡਦੇ ਦੇਖਿਆ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਹਾਂ। ਤੇ ਵੈਸੇ ਉਹਦਾ ਸੇਵਕ ਚਲੋ ਕਹਿ ਤਾਂ ਦਿੰਦੇ ਆ 365 ਹਨਾ, ਬਹੁਤ ਨਾਮ ਆ ਇਹਦਾ, ਪਰ ਇਹਦੇ ਪਿੱਛੇ ਕਿੰਨੀ ਕੁ ਮਿਹਨਤ ਆ?
ਮਿਹਨਤ ਭਾਈ ਦੇਖਦੇ ਆ ਭਾਈ, ਤੁਸੀਂ ਦੇਖਦੇ ਹੀ ਆ, ਮੈਂ ਨਹੀਂ ਦੱਸ ਸਕਦਾ ਵੀ ਕੀ ਮਿਹਨਤ ਆ, ਪਰ ਜਿਹੜੇ ਬੰਦਾ ਸਾਹਮਣੇ ਦੇਖਦਾ ਹੁੰਦਾ ਉਹਨੂੰ ਜ਼ਿਆਦਾ ਪਤਾ ਹੁੰਦਾ ਵੀ ਕੀ ਮਿਹਨਤ ਆ, ਵੀ ਕੀ ਚੱਲ ਰਿਹਾ, ਜਾਂ ਜਿਹੜੇ ਲਾਈਵ ਦੇਖਦੇ ਆ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿਹੜਾ ਬੰਦਾ ਕਿੱਥੇ ਕਿੰਨਾ ਕੰਮ ਕਰਦਾ, ਕੀ ਕਰ ਗਿਆ।
ਹਾਂ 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 ਹਾਂ। ਹੂੰ
ਆਪਾਂ ਮੈਂ ਆਪਦੇ ਆਪ ਨੂੰ ਕਹਾਂ, ਮੈਂ ਨਹੀਂ ਕਰ ਸਕਦਾ, ਅਤੇ ਨਾ ਹੀ ਮੈਂ ਵੀ ਉਹੀ ਗੱਲ ਵੀ ਪਰੇ ਤੋਂ ਪਰੇ ਪਈ ਆ ਦੁਨੀਆ, ਕੋਈ ਸ਼ੱਕ ਨਹੀਂ ਗਾ ਵੀ ਆਪਰੇਟਰ ਤੋਂ ਆਪਰੇਟਰ ਮੇਰੇ ਤੋਂ ਵੀ ਤਾਂ ਪਏ ਆ, ਠੀਕ ਆ।
ਹੂੰ ਹੂੰ ਹੂੰ। ਵੈਸੇ ਉਹਦਾ ਸੇਵਕ ਜਦੋਂ ਹੋਲਡ ਦਾ ਚੱਕਰ ਪੈ ਜਾਂਦਾ ਤੇ ਉਦੋਂ ਫਿਰ ਪ੍ਰੈਸ਼ਰ ਹੁੰਦਾ ਪੂਰਾ?
ਹਾਂ, ਮੈਚ ਤਾਂ ਭਾਈ ਜੇ ਫਸ ਗਿਆ ਮੈਚ, ਉਹੀ ਤਾਂ ਪ੍ਰੈਸ਼ਰ ਹੁੰਦਾ ਹੀ ਹੁੰਦਾ।
ਹਾਂ। ਹੂੰ।
ਅਤੇ ਕਈ ਵਾਰ ਜਿਵੇਂ ਜੇ ਤੁਸੀਂ ਕਹਿੰਦੇ ਪੁਆਇੰਟ ਹੋਲਡ ਵਾਲਾ, ਉਦੋਂ ਤਾਂ ਫਿਰ ਵੀ ਪਤਾ ਹੀ ਨਹੀਂ ਕੀ ਸਾਰਾ ਕੁਛ ਹੀ <laughs> ਪਾਣੀ ਪਾਣੀ ਹੋ ਜਾਂਦਾ ਬੰਦਾ ਵੀ ਪਤਾ ਨਹੀਂ ਕੀ ਹੋਣਾ।
ਹਾਂ ਹਾਂ।
ਤਾਂ ਬਿਹਤਰ ਕਰੀਦਾ ਵੀ ਵਧੀਆ ਕਰੀਏ, ਡਿਸਪਲਿਨ ਜਿਹਾ ਹੋਵੇ ਮੈਚ ਦਾ, ਆਪਦਾ ਹੀ ਡਿਸਪਲਿਨ ਹੋਵੇ ਮੈਚ ਦਾ, ਫਿਰ ਕੋਈ ਔਖਾ ਨਹੀਂ, ਔਖਾ ਕੁਛ ਵੀ ਨਹੀਂ ਗਾ।
ਹੂੰ। ਹਾਂ। ਹੂੰ।
ਜੋ ਬੰਦਾ ਰੂਟੀਨ 'ਚ ਕਰਨ ਲੱਗ ਜਾਂਦਾ ਉਹ ਹੈਬਿਟ ਬਣ ਜਾਂਦੀ ਆਪੇ ਵਧੀਆ।
ਵੈਸੇ ਸੇਵਕ ਤੂੰ ਭਾਗਾਂ ਵਾਲਾ ਵਾ, ਬਾਗੜੀਆਂ ਵਾਲੀ ਗਰਾਊਂਡ 'ਚ ਕਿਸੇ ਹੋਰ ਦੀ ਐਂਟਰੀ ਨਹੀਂ ਹੁੰਦੀ, ਇਕੱਲੇ ਸੇਵਕ ਦੀ ਹੁੰਦੀ ਆ।
ਹਾਂ ਭਾਈ, ਇਹ 'ਚ ਕੋਈ ਸ਼ੱਕ ਨਹੀਂ ਭਾਈ, ਬਾਹਲੇ ਗਰਾਊਂਡ ਇਹੋ ਜਿਹੇ ਆ, ਪਰ Bagrian ਖਾਸ ਕਰਕੇ ਵੀ।
ਹਾਂ।
ਮੈਨੂੰ ਕਾਲਾ ਭਾਈ ਦੋ ਤਿੰਨ ਮੈਚ ਹੋਏ ਐਵਰੀ ਕਹਿ ਦਿੰਦੇ ਸੀ, ਤੂੰ ਮੈਨੂੰ ਬਾਹਰ ਜਾਣਾ ਪੈਣਾ, ਤੈਨੂੰ ਵਿੱਚ ਨਹੀਂ ਖੜ੍ਹਨ ਦੇਣਾ।
ਅੱਛਾ। ਹਾਂ
ਅਤੇ ਪਰ ਫਿਰ ਵੀ ਉਹੀ ਗੱਲ ਵੀ ਕਾਲੇ ਭਾਈ ਦਾ ਵੀ ਮਾਣ ਆ ਆਪਣੇ 'ਤੇ, ਉਹ ਵੀ ਆਪਣੇ 'ਤੇ ਮਾਣ ਕਰਦਾ।
ਹਾਂ।
ਅਤੇ ਬਾਕੀ
ਸੇਵਕ ਕਬੱਡੀ ਦੇ ਥਰੂ ਕਿਹੜੀਆਂ ਕਿਹੜੀਆਂ ਕੰਟਰੀਆਂ ਦੇ ਵਿੱਚ ਗਏ ਤੁਸੀਂ?
ਭਾਈ ਮੈਂ ਸਭ ਤੋਂ ਪਹਿਲਾਂ ਗਿਆ ਮਲੇਸ਼ੀਆ, ਉਹ ਤੋਂ ਬਾਅਦ ਫਿਰ ਦੁਬਈ ਦੇ ਲਾਏ ਦੋ ਟੂਰ, ਅਤੇ ਐਤਕੀ ਬਾਬੇ ਦੀ ਮਿਹਰ ਨਾਲ ਵੀ ਪਹਿਲਾਂ ਮੈਂ ਗਿਆ ਯੂਰਪ, ਉਹਦੇ ਬਾਅਦ ਨਿਊਜ਼ੀਲੈਂਡ, ਫਿਰ ਬਹਿਰੀਨ।
ਅੱਛਾ। ਹੂੰ ਹੂੰ ਹੂੰ। ਨਿਊਜ਼ੀਲੈਂਡ ਤਾਂ ਇਕੱਠੇ ਹੀ ਆਪਾਂ।
ਹਾਂ, ਨਿਊਜ਼ੀਲੈਂਡ ਆਪਾਂ ਇਕੱਠੇ ਸੀ। ਅਤੇ
ਵੈਸੇ ਉਹਦਾ ਸੇਵਕ ਮਾਣ ਮਹਿਸੂਸ ਹੁੰਦਾ ਵਾ ਜਦੋਂ ਬੰਦਾ ਆਪਣੀ ਮਿਹਨਤ ਦੇ ਨਾਲ, ਇਮਾਨਦਾਰੀ ਦੇ ਨਾਲ ਕੰਮ ਕਰੇ।
ਨਹੀਂ, ਇਹ ਸਭ ਤੋਂ ਵੱਡੀ ਚੀਜ਼ ਹੈ ਭਾਈ,
ਹਾਂ।
ਫਲ ਤੁਹਾਨੂੰ ਕਿੱਥੇ ਜਾ ਕੇ ਮਿਲਣਾ ਉਹਦਾ ਕੋਈ ਪਤਾ ਨਹੀਂ, ਪਰ ਆਪਦੇ ਕੰਮ 'ਚ ਤੁਸੀਂ ਜਮਾਂ 100%, 100 ਦਾ 100 ਦਿਓ, ਫਿਰ ਮਿਹਨਤ ਤੁਹਾਡੀ ਨੂੰ ਪਤਾ ਨਹੀਂ ਕਿੱਥੇ ਫਲ ਲੱਗਣਾ, ਠੀਕ ਹੈ।
ਹੂੰ। ਹਾਂ ਹਾਂ।
ਉਹ ਕੁਦਰਤ ਪਰਮਾਤਮਾ ਨੂੰ ਪਤਾ ਕਿੱਥੇ ਜਾ ਕੇ ਉਹਨੂੰ ਤੁਹਾਨੂੰ ਦੇਣਾ, ਕਿੱਥੇ ਨਹੀਂ ਦੇਣਾ।
ਹੂੰ।
ਪਰ ਆਪਦਾ ਕੰਮ ਤੁਸੀਂ ਸਹੀ ਕਰੋ, 100% ਸਹੀ ਕਰੋ, ਜਿੱਥੇ ਵੀ ਆ ਉੱਥੇ ਆਉਂਦਾ ਵੀ ਆਪਦੀ ਜਾਨ ਲਾ ਕੇ ਜਾਓ, ਰਿਜ਼ਲਟ ਦਾ ਕੀ ਨਿਕਲਦਾ ਕੀ ਨਹੀਂ ਨਿਕਲਦਾ ਉਹ ਬਾਅਦ ਦੀਆਂ ਗੱਲਾਂ, ਪਰ ਆਪਦੇ ਨੂੰ ਨਾ ਕਸਰ ਛੱਡੋ ਵੀ ਆਪਦੇ ਦਿਲ 'ਚ ਧੜਕੂ ਰਹੇ ਵੀ ਹਾਂ ਯਾਰ ਮੈਂ ਕਰਿਆ ਨਹੀਂ, ਮੈਂ ਕਰ ਸਕਦਾ ਸੀ, ਵੀ ਹੋਰ ਵੀ ਵਧੀਆ ਕਰ ਸਕਦਾ ਸੀ, ਉਹ ਨਾ ਰੱਖੋ।
ਸਹੀ ਗੱਲ। ਹੂੰ। ਹਾਂ। ਹੂੰ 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 ਹੂੰ।
ਜਦੋਂ ਕਰਨ ਲੱਗ ਗਏ ਉਦੋਂ ਸਿਰੇ ਲਾਓ।
ਤੇ ਸੇਵਕ ਅੱਜ ਜਿਹੜੇ ਬਾਗੜੀਆਂ ਦੇ ਵਿੱਚ ਪ੍ਰਬੰਧ ਕੀਤੇ ਹੋਏ ਕਾਲੇ ਭਾਈ ਨੇ, ਇਹ ਪ੍ਰਬੰਧਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਪ੍ਰਬੰਧ ਤਾਂ ਭਾਈ ਕਾਲੇ ਭਾਈ ਵਰਗਾ ਕੋਈ ਵੀ ਨਹੀਂ ਕਰ ਸਕਦਾ, ਇਹ 'ਚ ਕੋਈ ਸ਼ੱਕ ਨਹੀਂ।
ਹਾਂ।
ਆਪਾਂ ਨੱਤੀ ਦੇਖਦੇ ਹਾਂ ਵੀ ਅਗਲਾ ਕਹਿੰਦਾ ਮੈਂ ਗਰਾਊਂਡ 'ਚ ਬੰਦਾ ਨਹੀਂ ਆਉਣ ਦੇਣਾ, ਨਹੀਂ ਆਉਣ ਦੇਣਾ।
ਹਾਂਜੀ।
ਹਰ ਇੱਕ ਕੋਸ਼ਿਸ਼ ਸਾਰੇ ਕਰਦੇ ਆ, ਪਰ ਇੱਕ ਕਾਲਾ ਭਾਈ ਆ ਜਿਹੜਾ ਕੰਟਰੋਲ ਕਰ ਸਕਦਾ।
ਹੂੰ ਹੂੰ।
ਕਮੇਟੀਆਂ ਸਾਰੀਆਂ ਹੀ ਚਾਹੁੰਦੀਆਂ ਹੁੰਦੀਆਂ ਵੀ ਸਾਨੂੰ ਨਾ ਵੜਿਆ ਜਾਵੇ ਗਰਾਊਂਡ 'ਚ, ਵੀ ਇਹ ਨਾ ਬੰਦਾ ਵੜਨ ਦੇਈਏ, ਪਰ ਉਹ ਗੱਲ ਵੀ ਜਦੋਂ ਬੰਦਾ ਚੱਲਦਾ ਉਦੋਂ ਮਜਬੂਰ ਹੋ ਜਾਂਦਾ, ਜਾਂ ਜਾਣ ਪਛਾਣ ਉਹੋ ਜਿਹੀ ਹੋ ਜਾਂਦੀ ਆ, ਲਿਹਾਜ਼ਾਂ ਉਹੋ ਜਿਹੀਆਂ ਹੋ ਜਾਂਦੀਆਂ, ਮਿੱਤਰ ਪਿਆਰੇ ਉਹੋ ਜਿਹੇ ਹੋ ਜਾਂਦੇ ਆ, ਕਿਸੇ ਨੂੰ ਕਹਿ ਹੀ ਨਹੀਂ ਸਕਦਾ।
ਹਾਂ। ਹੂੰ ਹੂੰ ਹੂੰ
ਪਰ ਇੱਕ ਕਾਲਾ ਭਾਜੀ ਆ ਜਿਹੜਾ ਸਭ ਨੂੰ ਬੈਕ 'ਤੇ ਰੱਖ ਕੇ ਇਕੱਲੀ ਕਬੱਡੀ ਨੂੰ ਮੂਹਰੇ ਰੱਖਦਾ ਵੀ ਇਕੱਲੀ ਕਬੱਡੀ ਹੋਊਗੀ, ਹੋਰ ਕੁਛ ਨਹੀਂ।
ਹੂੰ
ਯਾਰੀ ਦੋਸਤੀ ਮੇਰੀ ਤੁਹਾਡੀ ਗਰਾਊਂਡ 'ਚੋਂ ਬਾਹਰ ਤੁਹਾਡੇ ਨਾਲ, ਗਰਾਊਂਡ 'ਚ ਮੇਰੀ ਕਿਸੇ ਨਾਲ ਕੋਈ ਯਾਰੀ ਨਹੀਂ, ਕਿਸੇ ਨਾਲ ਕੁਛ ਨਹੀਂ।
ਹੂੰ ਹੂੰ। ਸੇਵਕ, ਜਿੱਦਾਂ ਦੁੱਕੀ ਪਿੰਡਰ ਵੀਰ ਆ, ਨਾਲ ਸਾਜਣ ਆ, ਯਾਰ ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਆ ਨਾ।
ਹਾਂ ਭਾਈ, ਹੱਦੋਂ ਵੱਧ, ਇਹ 'ਚ ਕੋਈ ਸ਼ੱਕ ਨਹੀਂ ਭਾਈ। ਉਹੀ ਗੱਲ ਆ, ਹਰ ਇੱਕ ਥਾਂ 'ਤੇ ਜੇ ਹੁਣ ਦੇਖਦੇ ਹਾਂ ਭਾਈ ਦੀਪ ਭਾਈ, ਤੁਹਾਡੀ ਵੀ ਮਿਹਨਤ ਬਹੁਤ ਆ। ਕੋਈ ਨਾਂ ਬਣਾਉਣਾ ਇੱਡਾ ਸੌਖਾ ਨਹੀਂ ਹੁੰਦਾ, ਬਹੁਤ ਔਖਾ ਨਾਂ ਬਣਦਾ ਐਡੀ ਦੁਨੀਆ 'ਚ ਅਤੇ ਦੁਨੀਆਂਦਾਰੀ 'ਚ। ਪਰ ਅਲੱਗ-ਅਲੱਗ ਹਰ ਇੱਕ ਥਾਂ 'ਤੇ ਆਪਦਾ ਆਪਦਾ ਬੰਦੇ ਦਾ ਹੈਗਾ।
ਹਾਂਜੀ।
ਜੇ ਬੰਦਾ ਆਪਦੀ ਮਿਹਨਤ, ਉਹੀ ਗੱਲ ਆ ਵੀ ਜਿਹਦਾ ਜਿਹਦਾ ਕੰਮ ਹੈਗਾ ਉਵੇਂ ਉਵੇਂ ਕਰੀ ਜਾਵੇ ਤਾਂ ਸਾਰਾ ਕੁਛ ਹੀ ਹੁੰਦਾ।
ਹੂੰ ਹੂੰ। ਅੱਛਾ ਸੇਵਕ, ਮੈਂ ਤੈਨੂੰ ਇੱਕ ਪਰਸਨਲੀ ਗੱਲ ਪੁੱਛਣ ਲੱਗਾ, ਸਾਰਾ ਦਿਨ ਗਰਾਊਂਡ 'ਚ ਲੰਘ ਜਾਂਦਾ, ਰੋਟੀ ਪਾਣੀ ਦਾ ਕਿੱਦਾਂ ਫਿਰ?
ਰੋਟੀ ਪਾਣੀ ਛਕ ਲਈਦਾ ਭਾਈ ਆਈਂ ਵਿੱਚ ਦੀ ਵੀ, ਜਦੋਂ ਪਤਾ ਲੱਗਦਾ ਮਾੜੀ ਮੋਟੀ ਬ੍ਰੇਕ ਮਿਲ ਜਾਂਦੀ ਕਿਤੇ ਵੀ, ਵੀ 5-4 ਮਿੰਟ ਦੀ।
ਅੱਛਾ। ਹਾਂ।
Bagrian ਤਾਂ ਮਿਲਦੀ ਨਹੀਂ ਖਾਸ ਕਰਕੇ।
ਅੱਛਾ।
Bagrian ਦਾ ਸੁਬਾਹ ਜੇ ਖਾ ਲਿਆ ਖਾ ਲਿਆ, ਜੇ ਰਹਿ ਗਿਆ ਤਾਂ ਰਹਿ ਗਿਆ। Bagrian ਦਾ ਵੀ ਐਂ ਹੁੰਦਾ ਵੀ ਸਵੇਰੇ ਖਾ ਲਿਆ ਠੀਕ ਆ, ਨਹੀਂ ਵੀ ਖਾਧਾ ਤਾਂ ਫਿਰ ਰਾਤ ਨੂੰ ਜਾ ਕੇ ਖਾਣਾ, ਜਿੰਨੇ ਮਰਜ਼ੀ ਵੱਜ ਜਾਣ।
ਹੂੰ ਹੂੰ ਹੂੰ
ਫਿਰ ਐਂ ਨਹੀਂ ਹੁੰਦਾ ਵੀ ਉੱਥੋਂ ਜਾਂ ਤੁਰੇ ਫਿਰਦਿਆਂ ਨੇ ਵੀ ਉਹ ਵੀ ਜਿਵੇਂ ਕਹਿੰਦੇ ਹੁੰਦੇ ਵੀ ਰੋਟੀ ਦੀ ਪੋਪਲੀ ਬਣਾਈ, ਪੋਪਲਾ ਬਣਾਇਆ ਅਤੇ ਬਸ ਤੁਰੇ ਫਿਰਦੇ ਨੇ ਖਾ ਲੈਣਾ।
ਹੂੰ ਹੂੰ
ਅਤੇ ਨਹੀਂ ਆਮ ਮੇਲਿਆਂ 'ਚ ਤਾਂ ਟਾਈਮ ਮਿਲ ਹੀ ਜਾਂਦਾ, 10 ਤੋਂ 15 ਮਿੰਟ 5 ਮਿੰਟ ਨਿਕਲੇ ਆਉਂਦੇ ਆ।
ਹੂੰ। ਤੇ ਲਾਸਟ ਦੇ ਵਿੱਚ ਆਪਣੇ ਪ੍ਰਦੀਪ ਭਾਜੀ ਕਿੱਥੇ ਹੁੰਦੇ?
ਪ੍ਰਦੀਪ ਭਾਈ ਦਫ਼ਤਰ ਹੁੰਦੇ, ਦਫ਼ਤਰ ਦੇ ਵਿੱਚ ਉਹ ਫਿਰ ਉਹੀ ਗੱਲ ਵੀ ਸਾਰੀਆਂ ਚੀਜ਼ਾਂ ਨੂੰ ਸਾਂਭਣਾ, ਮੈਨੇਜਮੈਂਟ ਕਰਨੀ ਆ, ਉਹ ਸਾਰਾ ਪ੍ਰਦੀਪ ਵੀਰਾ ਉੱਥੇ ਮਗਰ ਬੈਕ 'ਤੇ ਹੁਣ ਜਾਣੀ ਹੁੰਦਾ, ਉਹ ਉੱਥੇ ਬੈਠ ਕੇ ਦੇਖਦੇ।
ਅੱਛਾ। ਹਾਂ, ਠੀਕ ਹੈ, ਠੀਕ ਠੀਕ ਹੈ। ਅੱਛਾ ਸੇਵਕ, ਮੈਂ ਭੁੱਲ ਗਿਆ, ਫੈਮਿਲੀ ਦੇ ਵਿੱਚ ਕੌਣ ਕੌਣ ਆ?
ਮੇਰੀ ਫੈਮਿਲੀ 'ਚ ਹੀ ਮੰਮੀ ਡੈਡੀ ਆ ਜੀ, ਤਿੰਨ ਭਾਈ ਆ ਅਸੀਂ, ਅਤੇ ਤਕਰੀਬਨ ਸਾਰੀ ਫੈਮਿਲੀ ਸਾਡੀ ਇਕੱਠੀ ਹੋਈ ਹੈ ਜੀ।
ਹੂੰ ਹੂੰ। ਅੱਛਾ।
ਹਾਂ, ਅਤੇ ਹੈਗੇ ਆ ਮੇਰੀ ਫੈਮਿਲੀ 'ਚ ਯਾਨੀ 14 ਕੁ ਮੈਂਬਰ ਆ ਜੀ ਸਾਰੇ, ਨਾ ਬੱਚਿਆਂ ਤੋਂ ਲੈ ਕੇ ਸਾਰੀ ਫੈਮਿਲੀ, ਅਤੇ ਹੈ ਅਸੀਂ ਸਾਰੇ ਇਕੱਠੇ ਹਾਂ ਬਈ।
ਹਾਂ, ਮੇਰੇ ਖਿਆਲ ਨਾਲ ਪਿੰਡ ਤੁਹਾਡਾ ਹੈਗਾ ਮਾਣੂਕੇ ਗਿੱਲ ਨਾ?
ਮਾਣੂਕੇ ਗੱਲ, ਜੀਵਨ ਮਾਣੂਕੇ ਗੱਲ।
ਜੀਵਨ ਮਾਣੂਕੇ ਗਿੱਲ ਵਾਲਾ। ਹੂੰ। ਤੇ ਭਰਾ ਨਾਲ ਹੋ ਜਾਂਦੀ ਗੱਲਬਾਤ?
ਹਾਂਜੀ ਹਾਂ, ਹੋ ਜਾਂਦੀ। ਬਾਕੀ ਉਹ ਵੀ ਹੈ ਵੀ ਉਹ ਵੀ ਰੂਟੀਨ 'ਚ ਕਦੇ ਕਦਾਈ ਅਸੀਂ ਪਿੰਡ 'ਚ ਮਿਲ ਪੈਂਦੇ ਹਾਂ, ਪਰ ਨਹੀਂ ਬਹੁਤ ਘੱਟ ਹੁੰਦੀ ਹੈ, ਕਿਉਂਕਿ ਉਹ ਵੀ ਜ਼ਿਆਦਾ ਉਹ ਬਾਹਰ ਰਹਿੰਦਾ ਅਤੇ ਮੇਰਾ ਇੱਥੇ ਹੁੰਦਾ।
ਅੱਛਾ। ਬਹੁਤ ਘੱਟ। ਹੂੰ। ਤੇ ਬਾਕੀ ਭਰਾ ਦੀ ਗੇਮ ਨੂੰ ਕਿੱਦਾਂ ਦੇਖਦੇ?
ਭਾਈ ਉਹ ਤਾਂ ਜਿਵੇਂ ਗੋਡ ਗਿਫਟ ਹੈਗੀ ਹੈ, ਉਹ ਗੋਡ ਗਿਫਟ ਹੀ ਹੈ ਭਾਈ, ਉਹਦੇ ਵਰਗਾ ਕੋਈ ਨਾ ਖੇਡ ਸਕਦਾ ਅਤੇ ਨਾ ਕੱਲ੍ਹ ਦਾ ਤਾਂ ਪਤਾ ਨਹੀਂ, ਪਰ ਅੱਜ ਤਾਈਂ ਉਹਦੀ ਖੇਡ ਦਾ ਕੋਈ ਮੁਕਾਬਲਾ ਨਹੀਂ,
ਅਜੂਬਾ। ਹਾਂ। ਹੂੰ। ਅੱਛਾ ਸੇਵਕ, ਲਾਸਟ ਵਿੱਚ ਤੈਨੂੰ ਕੀ ਲੱਗਦਾ ਟਰੈਕਟਰ ਕੌਣ ਲੈ ਕੇ ਜਾਊਗਾ ਅੱਜ?
ਕੋਈ ਪਤਾ ਨਹੀਂ ਭਾਈ।
ਅੱਛਾ,
ਜਦੋਂ ਪਲੇਅਰ ਸਾਰੇ ਉਤਰਨਗੇ ਭਾਈ ਉਦੋਂ ਬਾਅਦ 'ਚ ਪਤਾ ਲੱਗਣਾ, ਕਿਉਂਕਿ ਹੁਣ ਹਾਲੇ ਤਾਂ ਵੀ ਕੌਣ ਆਉਂਦਾ ਕੌਣ ਨਹੀਂ ਆਉਂਦਾ ਹਾਲੇ ਕੁਛ ਨਹੀਂ ਪਤਾ ਹੈਗਾ।
ਫਿਰ ਪਤਾ ਲੱਗੂਗਾ। ਹੂੰ
ਜਦੋਂ ਪਲੇਅਰ ਸਾਰੇ ਗਰਾਊਂਡ 'ਚ ਖੇਡਣਗੇ ਉਦੋਂ ਪਤਾ ਲੱਗੂਗਾ ਵੀ ਕੌਣ ਕਿੱਧਰ ਨੂੰ ਜਾਂਦਾ।
ਹੂੰ ਹੂੰ। ਬਾਕੀ ਸੇਵਕ, ਮੇਰੀ ਤਮੰਨਾ ਸੀ ਵੀਰੇ ਵੀ ਮੈਂ ਤੈਨੂੰ ਕੈਮਰੇ ਅੱਗੇ ਲੈ ਕੇ ਆਵਾਂ, ਤੇ ਅੱਜ ਉਹ ਰੀਝ ਮੇਰੀ ਪੂਰੀ ਹੋ ਗਈ।
Thank you Bhai, thank you Bhai, ਓਕੇ ਭਰਾ।
Thank you ਵੀਰੇ।
ਇੱਧਰ ਆਪਣੇ ਬੱਸੀਆਂ ਵਾਲੇ ਭਾਈ, ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਲੱਗਦਾ ਭਾਈ ਕੱਲ੍ਹ ਹੀ ਆ ਗਏ ਤੁਸੀਂ ਤਾਂ ਨਾ?
ਹਾਂ, ਕੱਲ੍ਹ ਦੇ ਕਾਲੇ ਨਾਲ ਆਪਣਾ ਭਰਾ ਵਾ ਹਨਾ, ਤੇ ਥੋੜੀ ਬਹੁਤੀ ਚਲੋ ਜਿੰਨੀ ਕਿ ਜ਼ਿੰਮੇਵਾਰੀ ਕਾਲਾ ਵੀਰਾ ਲਾਉਂਦਾ ਆਪਣੀ, ਆਪਾਂ ਆਪਦੀ ਨਿਭਾਈ ਦੀ ਆ ਤਾਂ ਦੇ ਨਾਲ।
ਹਾਂਜੀ ਹਾਂਜੀ। ਤੇ ਭਾਜੀ ਅੱਜ ਜਿਹੜਾ ਕਾਲੇ ਭਾਈ ਨੇ ਅਰੇਂਜਮੈਂਟ ਕੀਤਾ ਹੋਇਆ, ਸਾਰੇ ਅਰੇਂਜਮੈਂਟ ਨੂੰ ਕਿੱਦਾਂ ਦੇਖਦੇ?
ਕਾਲੇ ਦੀ ਤਾਂ ਸਿਫਤ, ਕਾਲੇ ਵੀਰੇ ਦੀ ਤਾਂ ਅੱਗੇ ਵੀ ਸਿਫਤ ਕਰਦਾ ਨਾ ਵੀ ਕਾਲਾ ਇੱਕ ਚੋਟੀ ਦਾ ਖਿਡਾਰੀ, ਅੱਛਾ ਇਨਸਾਨ ਤੇ ਪ੍ਰਬੰਧਕ ਐਂਡ ਕਿ ਪੰਜਾਬ ਦੇ ਵਿੱਚ ਗਿਣਵੇਂ ਚੁਣਵੇਂ ਬੰਦੇ ਆ ਜਿਨ੍ਹਾਂ ਦੇ ਵਿੱਚ ਕਾਲੇ ਦਾ ਟੌਪ ਤੇ ਨਾਂ ਆਉਂਦਾ ਹੁੰਦਾ।
ਹਾਂ ਹਾਂਜੀ। ਹਾਂ। ਹੂੰ
ਇਹ ਇਕੱਲਾ ਇਨਸਾਨ ਆ ਜੀ ਵੀ ਜਿਹੜਾ ਪ੍ਰਬੰਧਕ ਵੀ ਘੈਂਟ ਆ ਤੇ ਅਰੇਂਜਮੈਂਟ ਤਾਂ ਇਹਦੇ ਸਿਰਾ ਹੁੰਦੇ ਹੀ ਹੁੰਦੇ ਆ।
ਹੂੰ ਹੂੰ।
ਇਨਸਾਨ ਵੀ ਹੀਰਾ, ਦੁੱਖ ਦੇ ਸੁੱਖ ਦੇ ਖੜਦਾ ਵੀ ਆ, ਤੈਨੂੰ ਵੀ ਪਤਾ ਹੀ ਆ ਨਾ ਸ਼ਰਮਾ ਜੀ ਇਹ ਚੀਜ਼ ਦਾ।
ਹਾਂਜੀ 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 ਹਾਂਜੀ।
ਤੇ ਬਾਕੀ ਜਿਹੜੇ ਕਾਲਾ ਪ੍ਰਬੰਧ ਕਰਦਾ ਇਕੱਲਾ ਬਈ ਧੰਨ ਆ, ਇਹ ਇਕੱਲੇ ਬੰਦੇ ਤੇ ਇੰਨਾ ਕੁ ਪ੍ਰੈਸ਼ਰ ਹੁੰਦਾ, ਮੈਂ ਕਹਿੰਦਾ ਇਕੱਲਾ ਬੰਦਾ ਇੰਨਾ ਨਹੀਂ ਝੱਲ ਸਕਦਾ, ਉਹਨੇ 15 ਬੰਦੇ ਝੱਲਦੇ ਹੋਣਗੇ ਜਿੰਨਾ ਇਕੱਲਾ ਬੰਦਾ ਝੱਲ ਜਾਂਦਾ ਇਹ, ਠੀਕ ਆ ਨਾ।
ਹੂੰ। ਨਹੀਂ ਚੱਲ ਸਕਦਾ। ਹੂੰ
ਬੰਦੇ 'ਚ ਕੁਆਲਟੀਆਂ ਇੰਨੀਆਂ ਗਾ ਵੀ ਜਿਹੜੀਆਂ ਮੈਂ ਗਿਣਨ ਲੱਗਾ ਤਾਂ ਪਤਾ ਨਹੀਂ ਕਿੰਨਾ ਟਾਈਮ ਲੱਗ ਜੂਗਾ।
ਹੂੰ।
ਇਨਸਾਨ ਵੀ ਹੀਰਾ। ਤੇ ਬਾਕੀ ਜਿਹੜਾ ਇਹ ਮੇਲਾ ਕਰਾਉਂਦਾ ਨਾ, ਮੇਲੇ ਤੇ ਤਾਂ ਐਂਡ ਹੀ ਕਰਤਾ। ਐਤਕੀ ਲੋਕਾਂ ਨੂੰ ਐਂ ਲੱਗਦਾ ਸੀ ਵੀ ਪਤਾ ਨਹੀਂ ਹੈ ਨਾ ਵੀ ਵਰਲਡ ਕੱਪ ਦਾ ਕਿੱਦਾਂ ਕੀ ਸਿਸਟਮ ਹੋਊਗਾ।
ਹਾਂ
ਮੇਰੇ ਦਿਮਾਗ 'ਚ ਵੀ ਇਹੀ ਸੀਗਾ ਵੀ ਕਾਲਾ ਕਿਵੇਂ ਅਰੇਂਜਮੈਂਟ ਕਰੂ ਵੀ ਵਰਲਡ ਕੱਪ ਦੀ, ਹੈ ਨਾ।
ਹਾਂ।
ਪਰ ਜਦੋਂ ਫਿਰ ਕਰਦਾ ਕਾਲਾ, ਕਾਲਾ ਤਾਂ ਸਿਰਾ ਹੀ ਕਰਦਾ ਬਾਈ, ਐਂਡ ਜਿਹਨੂੰ ਕਹਦੇ ਆ ਸਿਰਾ।
ਹੂੰ। ਤੇ ਭਾਜੀ ਜਿਹੜੀਆਂ ਭਾਈ ਨੇ ਟੀਮਾਂ ਬਣਾਈਆਂ ਹੋਈਆਂ, ਵੀ ਤੁਹਾਨੂੰ ਵੀ ਲੱਗਦਾ ਵੀ ਮੈਚ ਅੱਜ ਕਿੱਦਾਂ ਦੇ ਹੋਣਗੇ?
ਉਹੀ ਹੈ ਨਾ, ਆਪ ਅੱਛੀ ਕਬੱਡੀ ਖੇਡੀ ਹੋਈ ਆ ਹਨਾ, ਤਜਰਬਾ ਬਹੁਤ ਵੱਡਾ ਕਾਲੇ ਵੀਰੇ ਦਾ।
ਹਾਂਜੀ। ਹੂੰ ਹੂੰ
ਤੇ ਕਾਲਾ ਵੀਰਾ ਹਮੇਸ਼ਾ ਨਿੱਕੀ ਨਿੱਕੀ ਚੀਜ਼ ਆਪ ਮੈਨੇਜ ਕਰਦਾ।
ਹੂੰ
ਹੁਣ ਜਿੰਨਾ ਇੱਥੇ ਅਰੇਂਜਮੈਂਟ ਆ, ਉਹ ਵੀ ਕੱਲੀ ਕੱਲੀ ਚੀਜ਼, ਕਿਹੜੀ ਚੀਜ਼ ਕਿੱਥੇ ਹੋਣੀ ਚਾਹੀਦੀ ਆ।
ਹੂੰ।
ਫਿਰ ਟੀਮਾਂ ਦਾ ਤਾਂ ਕਾਲੇ ਵੀਰੇ ਨੇ ਕਰਨਾ ਹੀ ਸੀਗਾ ਐਡਜਸਟਮੈਂਟ ਹਨਾ।
ਹਾਂ।
ਹਰੇਕ ਪਲੇਅਰ ਨੂੰ ਉਹਨੇ ਕਾਲੇ ਵੀਰੇ ਨੇ ਜਗ੍ਹਾ ਦਿੱਤੀ ਆ ਵੀ ਹਾਂ ਵੀ ਆਹ ਚੀਜ਼, ਆਹ ਪਲੇਅਰ ਇਹਨੂੰ ਸਹੀ ਰਹੂਗਾ, ਵੀ ਹਰੇਕ ਚੀਜ਼ ਦੀ ਬੈਲੈਂਸ ਬਰਾਬਰ ਕਰਤਾ, ਹਰੇਕ ਚੀਜ਼ ਦਾ ਬੈਲੈਂਸ ਬਰਾਬਰ ਕਰਤਾ ਟੀਮਾਂ ਦਾ ਵੀ, ਇਹ ਨਾ ਹੋਵੇ ਵੀ ਵਨ ਸਾਈਡ ਮੈਚ ਹੋ ਗਿਆ।
ਹਾਂਜੀ। ਹੂੰ।
ਹੁਣ ਤਾਂ ਪਲੇਅਰਾਂ ਤੇ ਡਿਪੈਂਡ ਆ ਵੀ ਉਹਨਾਂ ਨੇ ਗੇਮ ਦਿਖਾਉਣੀ ਆ।
ਹਾਂ।
ਬਾਕੀ ਕਾਲੇ ਨੇ ਜਿੰਨਾ ਜ਼ੋਰ ਸੀ ਕਾਲੇ ਨੇ ਮਾਰਤਾ, ਬਾਕੀ ਚਲੋ ਪ੍ਰਮਾਤਮਾ ਦੇ ਹੱਥ ਆ ਨਾ ਜੋ ਵੀ ਕਰਨਾ ਵਾ।
ਹੂੰ। ਵੈਸੇ ਭਾਜੀ ਤੁਹਾਨੂੰ ਕੀ ਲੱਗਦਾ ਵਾ ਅੱਜ ਟਰੈਕਟਰ ਕੌਣ ਲੈ ਕੇ ਜਾਊਗਾ?
ਮੈਂ ਕੱਲ ਵੀ ਇੱਥੇ ਬਹੁਤ ਬੰਦਿਆਂ ਨੂੰ ਪੁੱਛਿਆ ਵੀ ਕੌਣ ਲੱਗਦਾ, ਸਾਰੇ ਨਾਂ ਇੱਕੋ ਲੈਂਦੇ ਆ, ਪਰ ਬਾਈ ਕਬੱਡੀ ਆ, ਕਬੱਡੀ 'ਚ ਕੁਛ ਵੀ ਹੋ ਸਕਦਾ।
ਹਾਂ ਹਾਂ। ਹਾਂਜੀ। ਹਾਂ। ਹੂੰ।
ਇਹ ਨਹੀਂ ਹੁੰਦਾ ਵੀ ਸਾਰਾ ਦਿਨ ਇੱਕੋ ਬੰਦੇ ਦੇ ਹੁੰਦੇ ਆ ਹਨਾ।
ਹਾਂਜੀ।
ਚਲੋ ਆਪਾਂ ਕਹਿੰਦੇ ਆ ਮਾਂ ਖੇਡ ਕਬੱਡੀ, ਜੋ ਵੀ ਕਬੱਡੀ ਖੇਡਦਾ ਸਾਰੇ ਪੁੱਤ ਹੀ ਆ ਹਨਾ, ਚਾਹੇ ਪੰਜਾਬ ਦਾ ਚਾਹੇ ਹਰਿਆਣੇ ਦਾ, ਪਰ ਲੋਕ ਤਾਂ ਇੱਕੋ ਨਾਂ ਲੈਂਦੇ ਆ।
ਹੂੰ ਹੂੰ। ਹਾਂ ਹਾਂ।
ਚਲੋ ਮੈਂ ਨਾਂ ਕੀ ਲੈਣਾ ਹਨਾ, ਸਭ ਨੂੰ ਪਤਾ ਹੀ ਆ ਉਹ।
ਹਾਂਜੀ।
ਤੇ ਬਾਕੀ ਤਾਂ ਹੁਣ ਪਲੇਅਰਾਂ ਤੇ ਡਿਪੈਂਡ ਆ ਬਾਈ, ਆਪਾਂ ਕਹਿੰਦੇ ਆ ਸਾਰੇ ਬੰਦੇ ਜਿੱਤਣੇ ਚਾਹੀਦੇ ਆ ਹਨਾ, ਕਬੱਡੀ ਦੀ ਜਿੱਤ ਹੋਣੀ ਚਾਹੀਦੀ ਆ, ਮੈਚ ਸੋਹਣੇ ਹੋਣੇ ਚਾਹੀਦੇ ਆ, ਕਿਉਂਕਿ ਜਿਹੜੇ ਇਨਸਾਨ ਨੇ ਇੰਨਾ ਜ਼ੋਰ ਮਾਰਿਆ, ਇੰਨਾ ਪੈਸਾ ਲਾਇਆ, ਸਮਾਂ ਸਾਰਾ ਕੁਝ ਕੀਤਾ ਵਾ, ਵੀ ਕਬੱਡੀ ਦੀ ਜਿੱਤ ਹੋਣੀ ਚਾਹੀਦੀ ਆ, ਮੈਚਾਂ ਦਾ ਸਵਾਦ ਹੋਣਾ ਚਾਹੀਦਾ ਬਸ।
ਹੂੰ। ਹਾਂਜੀ ਹਾਂਜੀ। ਹੂੰ। ਹਾਂਜੀ।
ਮੈਨੂੰ ਤਾਂ ਇਦਾਂ ਵਾ।
ਬਾਕੀ ਹੋਰ ਕੋਈ ਦਰਸ਼ਕਾਂ ਨੂੰ, ਕਬੱਡੀ ਨੂੰ ਚਾਹਣ ਵਾਲਿਆਂ ਨੂੰ ਕੋਈ ਅਪੀਲ ਕਰਨੀ ਹੋਵੇ?
ਅਪੀਲ ਨਹੀਂ, ਮੈਨੂੰ ਤਾਂ ਖੁਸ਼ੀ ਹੁੰਦੀ ਆ। ਕੱਲ ਜਦੋਂ ਮੈਂ ਇੱਥੇ ਆਇਆ, ਕੱਲ ਹਰਿਆਣੇ ਤੋਂ ਵੀ ਬੰਦੇ ਆਏ ਹੋਏ ਆ, ਮੈਂ ਮਿਲਾਉਂਗਾ ਤੁਹਾਨੂੰ।
ਅੱਛਾ।
ਮੈਂ ਉਹਨਾਂ ਨੂੰ ਗੱਲਾਂ ਚੱਲ ਪਈਆਂ, ਪਹਿਲਾਂ ਉਹ ਪਲੇਅਰ ਦੀ ਸੀਲੂ ਦੀ ਗੱਲਾਂ ਚੱਲ ਪਈਆਂ। ਮੈਂ ਕਿਹਾ ਵੀ ਖੇਡਣਾ ਨਹੀਂ ਇਦਾਂ ਕਰਕੇ ਨਾ, ਸੱਟ ਦਾ ਚੱਕਰ ਆ।
ਹੂੰ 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 ਹੂੰ।
ਤੇ ਉਹ ਕਹਿੰਦੇ ਬਾਈ ਸਾਨੂੰ ਕੋਈ ਚੱਕਰ ਨਹੀਂ ਹਰਿਆਣੇ ਦੇ ਆ।
ਹਾਂ ਹਾਂ।
ਉਹ ਕਹਿੰਦੇ ਅਸੀਂ ਕਬੱਡੀ ਨੂੰ ਪਿਆਰ ਕਰਦੇ ਆ, ਵੀ ਸਿਰਫ ਕਬੱਡੀ ਕਰਕੇ ਅਸੀਂ ਹਰਿਆਣੇ ਤੋਂ ਚੱਲ ਕੇ ਆਏ ਆ ਇੱਥੇ।
ਹੂੰ ਹੂੰ ਹੂੰ
ਮਖੂ ਤੋਂ, ਮੂਨਕ ਤੋਂ, ਬਹੁਤ ਦੂਰੋਂ ਦੂਰੋਂ ਬੰਦੇ ਆਏ ਆ।
ਹੂੰ ਹੂੰ।
ਦਰਸ਼ਕਾਂ ਦੇ ਨਾਲ ਮੈਂ ਕੱਲ ਵੀ ਇਹੀ ਗੱਲ ਕਰਦਾ ਸੀ ਵੀ ਕੱਲੀ ਗਰਾਊਂਡ ਪਈ ਆ, ਖਾਲੀ ਪਈ ਆ ਹਨਾ, ਜਿੰਨਾ ਟਾਈਮ ਦਰਸ਼ਕ ਨਹੀਂ ਆਉਂਦੇ ਉਹਨਾਂ ਟਾਈਮ ਕਬੱਡੀ ਨਹੀਂ।
ਹੂੰ ਹਾਂ, ਸਹੀ ਗੱਲ ਆ ਵੀਰੇ।
ਦਰਸ਼ਕਾਂ ਦੇ ਨਾਲ ਹੀ ਆ, ਉਹੀ ਰੱਬ ਅਸਲੀਅਤ ਦੇ ਵਿੱਚ ਦਰਸ਼ਕ ਹੀ ਰੱਬ ਆ। ਜੇ ਦਰਸ਼ਕ ਆਉਂਦੇ ਆ ਤਾਂ ਕਬੱਡੀ ਹੁੰਦੀ ਆ, ਜੇ ਦਰਸ਼ਕ ਨਾ ਹੋਣ ਨਾ ਖਾਲੀ ਪਿਆ ਵਾ, ਕੁਝ ਵੀ ਨਹੀਂ ਹੈਗਾ ਇੱਥੇ।
ਹੂੰ ਹੂੰ ਹਾਂ
ਪਰ ਜਦੋਂ ਭਰ ਗਿਆ ਤਾਂ ਆਹੀ ਗਰਾਊਂਡ ਨੇ ਚਾਰ ਚੰਨ ਲੱਗ ਜਾਣੇ ਆ ਗਰਾਊਂਡ ਨੂੰ ਇਹਦੇ ਨੂੰ।
ਵੀਰੇ, ਲੋਕ ਦੇਖ ਲਓ ਕਿੰਨਾ ਪਿਆਰ ਕਰਦੇ ਆ। ਇੱਕ ਬੰਦਾ ਅੰਮ੍ਰਿਤਸਰ ਤੋਂ ਪਾਸ ਲੈਣ ਆਇਆ ਸੀਗਾ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ। ਕੱਲ ਵੀ ਬਹੁਤ ਬੰਦੇ ਸੀਗੇ ਇੱਥੇ, ਤੁਹਾਨੂੰ ਦੱਸਿਆ ਹਰਿਆਣੇ ਦੇ ਪਾਸ ਕੀ, ਪਰ ਲੱਖੇ ਕਾਲੇ ਵੀਰੇ ਨੇ ਤਾਂ ਇਦਾਂ ਕਹਿਤਾ ਸੀਗਾ ਵੀ ਚਾਹੇ ਜਿਹੜੇ ਚਾਹੇ ਲੱਖਾਂ ਰੁਪਈਆ ਦਿੰਦਾ ਕੋਈ, ਜਿੰਨੇ ਉਹਨਾਂ ਨੂੰ ਪੰਜ ਪਾਸ ਆ ਪੰਜ ਹੀ ਮਿਲਣਗੇ।
ਹੂੰ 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 ਹਾਂ, ਪੰਜ ਹੀ ਮਿਲਨੇ ਆ। ਉਹ ਇਹੀ ਤਾਂ ਗੱਲ ਆ ਨਾ, ਰੂਲ ਤੋਂ ਬਾਗੜੀਆਂ ਦਾ ਕੱਪ ਜਾਣਿਆ ਜਾਂਦਾ ਹਨਾ, ਜੇ ਰੂਲ ਹੀ ਟੁੱਟ ਗਏ ਫਿਰ ਤੁਹਾਨੂੰ ਪਤਾ ਹੀ ਆ।
ਜਾਣਿਆ ਜਾਂਦਾ। ਬਾਗੜੀਆਂ ਕਾਲੇ ਦਾ ਨਾਂ ਆਉਂਦਾ ਤਾਂ ਬਾਗੜੀਆਂ ਦਾ ਆ ਜਾਂਦਾ, ਬਾਗੜੀਆਂ ਦਾ ਆ ਜਾਂਦਾ ਤਾਂ ਕਾਲੇ ਦਾ, ਦੋਨੇ ਨਾਂ ਚਮਕ ਗਏ।
ਕਾਲੇ ਦਾ। ਹੂੰ
ਕਬੱਡੀ ਜਗਤ ਦੇ ਵਿੱਚ ਇੱਕ ਅਲੱਗ ਮੁਕਾਮ ਬਣ ਗਿਆ ਕਾਲੇ ਦਾ ਤੇ ਬਾਗੜੀਆਂ ਕੱਪ ਦਾ।
ਹੂੰ ਹੂੰ
ਚਲੋ ਕੱਪ ਹੋਰ ਵੀ ਬੰਦੇ ਕਰਾਉਂਦੇ ਆ ਹਨਾ, ਵਧੀਆ ਗੱਲ ਆ, ਪਰ ਜੋ ਕਾਲਾ ਇਤਿਹਾਸ ਸਿਰਜ ਗਿਆ, ਮਤਲਬ ਕਿ ਜਲਦੀ ਨਹੀਂ ਕੋਈ ਕਿਸੇ ਵੱਸ ਦੀ ਗੱਲ ਨਹੀਂ ਹੈਗੀ।
ਹਾਂਜੀ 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 ਹਾਂਜੀ
ਐਡਾ ਕੁਛ ਮੈਨੇਜ ਕਰਨਾ, ਇਕੱਲੇ ਬੰਦੇ ਨੇ ਕਰਨਾ।
ਹੂੰ
ਨਹੀਂ ਤਾਂ ਆਮ ਟੂਰਨਾਮੈਂਟ ਕਮੇਟੀ ਟੂਰਨਾਮੈਂਟਾਂ ਤੇ ਜਾਂਦੇ ਹੀ ਆਪਾਂ, 10-10 15-15 ਜਾਣੇ ਹੁੰਦੇ ਆ, ਇੱਕ ਨੇ ਪੈਸੇ ਇਕੱਠੇ ਕਰਨੇ ਆ, ਦੂਜੇ ਨੇ ਟੀਮਾਂ ਨੂੰ, ਸਾਰੇ ਬੰਦੇ ਰਲ ਮਿਲ ਕੇ ਕਰਦੇ ਆ।
ਹਾਂਜੀ ਹੂੰ
ਪਰ ਕਾਲਾ ਇਕੱਲਾ ਹੀ ਆ, ਝੋਟਾ ਖਿੱਚੀ ਆਉਂਦਾ, 9 11 ਹੀ ਆ।
ਹੂੰ ਬਾਕੀ ਕਬੱਡੀ ਨੂੰ ਚਾਹਣ ਵਾਲਿਆਂ ਨੂੰ ਅਪੀਲ ਆ, ਸਾਰੇ ਪ੍ਰਬੰਧ ਤੁਹਾਡੇ ਵਾਸਤੇ ਕੀਤੇ ਹੋਏ ਆ ਤੇ ਮੇਰਾ ਭਰਾ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ ਸਾਰਿਆਂ ਦਾ।